ਹੋ ਅੱਜ ਦਿਨ ਭਾਗਾਂ ਵਾਲਾ ਚੜਿਆ, ਅੱਜ ਦਿਨ ਭਾਗਾਂ ਵਾਲਾ ਚੜਿਆ,
ਅੱਜ ਦਿਨ ਭਾਗਾਂ ਵਾਲਾ ਚੜਿਆ,
ਵੇੜਾ ਹੋ ਗਿਆ ਹਰਿਆ ਭਰਿਆ, ਵੇੜਾ ਹੋ ਗਿਆ ਹਰਿਆ ਭਰਿਆ,
ਵੇੜਾ ਹੋ ਗਿਆ ਹਰਿਆ ਭਰਿਆ, ਵੇੜਾ ਹੋ ਗਿਆ ਹਰਿਆ ਭਰਿਆ।
ਹੋ ਅੱਜ ਮੰਗ ਪੂਰੀ ਹੋ ਗਈ ਲੋਕੋ ਮੇਰੇ ਬੁੱਲਾਂ ਦੀ, ਮੇਰੇ ਬੁੱਲਾਂ ਦੀ। ਮੇਰੀ ਲਾਲ ਭਵਾਨੀ ਆ ਗਈ, ਵਰਖਾ ਕਰਦੇ ਫੁੱਲਾਂ ਦੀ ਏ, ਲਾਲ ਭਵਾਨੀ ਆ ਗਈ। ਪਿੱਛੇ ਕੋਰਸ ਤੇ ਇੱਕ ਦੋ ਮਾਈਕ ਦੇ ਦਿਓ, ਤੁਸੀਂ ਫੁੱਲ ਲਿਆਓ ਕੋਈ ਨਾ। ਬੰਟੀ ਮਾਈਕ ਫੜ।
ਆਜੋ ਆਜੋ ਭਾਜੀ, ਕੋਈ ਗੱਲ ਨਹੀਂ। ਬਿੱਲੂ ਭਾਜੀ।
ਹੋ ਮਾਂ ਦਾ ਜਨਮ ਦਿਹਾੜਾ ਆਇਆ, ਵਰਖਾ ਕਰ ਦਿਓ ਫੁੱਲਾਂ ਦੀ ਏ। ਨੱਚ ਕੇ ਨੱਚ ਕੇ, ਜਿਹਨੂੰ ਜਿਹਨੂੰ ਮਾਂ ਦੇ ਜਨਮ ਦਿਨ ਦੀ ਖੁਸ਼ੀ ਹੈ, ਗੁਰੂ ਮਹਾਰਾਜ ਜੀ ਦੇ ਜਨਮ ਦਿਨ ਦੀ ਖੁਸ਼ੀ ਹੈ, ਨੱਚ ਕੇ ਹਾਜ਼ਰੀ ਲਾ ਕੇ। ਮਾਂ ਦਾ ਜਨਮ ਦਿਹਾੜਾ ਆਇਆ, ਵਰਖਾ ਕਰ ਦਿਓ ਫੁੱਲਾਂ ਦੀ ਏ। ਹੋ ਵਰਖਾ ਕਰ ਦਿਓ ਫੁੱਲਾਂ ਦੀ, ਹੋ ਵਰਖਾ ਕਰ ਦਿਓ ਫੁੱਲਾਂ ਦੀ। ਮਾਂ ਦਾ ਜਨਮ ਦਿਹਾੜਾ ਆਇਆ, ਵਰਖਾ ਕਰ ਦਿਓ ਫੁੱਲਾਂ ਦੀ। ਮਾਂ ਦਾ
ਜਨਮ ਦਿਹਾੜਾ ਆਇਆ, ਵਰਖਾ ਕਰ ਦਿਓ ਫੁੱਲਾਂ ਦੀ।
ਮਾਂ ਦਾ ਜਨਮ ਦਿਹਾੜਾ ਆਇਆ, ਵਰਖਾ ਕਰ ਦਿਓ ਫੁੱਲਾਂ ਦੀ। ਥੋੜਾ ਟੈਂਪੂ ਤੇਜ਼ ਰੱਖੋ। ਓ ਵਰਖਾ ਕਰ ਦਿਓ ਫੁੱਲਾਂ ਦੀ,
ਵਰਖਾ ਕਰ ਦਿਓ ਫੁੱਲਾਂ ਦੀ।
ਤੁਸੀਂ ਕਹਿਣਾ ਹੁਣ ਮੈਂ ਨਹੀਂ ਕਹਿਣਾ। ਮਾਂ ਦਾ ਜਨਮ ਦਿਹਾੜਾ ਆਇਆ, ਇੱਕ ਵਾਰੀ ਹੱਥ ਖੜੇ ਕਰਕੇ ਪਤਾ ਲੱਗ ਜੇ। ਇਹਨਾਂ ਸਾਹਮਣੇ ਗਾਣਾ ਸੂਰਜ ਨੂੰ ਦੀਵਾ ਦਿਖਾਉਣ ਦੇ ਬਰਾਬਰ ਹੈ, ਪਰ ਭਾਜੀ ਨੂੰ ਵੀ ਪਤਾ ਲੱਗੇ ਸੰਗਤ ਮਾਂ ਨਾਲ ਕਿੰਨਾ ਪਿਆਰ ਕਰਦੀ ਏ। ਦੋਨੋਂ ਹੱਥ ਖੜੇ ਕਰਕੇ, ਮਾਂ ਦਾ ਜਨਮ ਦਿਹਾੜਾ ਆਇਆ, ਵਰਖਾ, ਮਾਂ ਦਾ ਜਨਮ ਦਿਹਾੜਾ ਆਇਆ, ਓ ਮਾਂ ਦਾ ਜਨਮ ਦਿਹਾੜਾ ਆਇਆ, ਵਰਖਾ ਕਰ ਦਿਓ ਫੁੱਲਾਂ ਦੀ ਏ। ਓ ਮਾਂ ਦਾ ਜਨਮ ਦਿਹਾੜਾ ਆਇਆ, ਵਰਖਾ ਕਰ ਦਿਓ ਫੁੱਲਾਂ ਦੀ। ਓ ਵਰਖਾ ਕਰ ਦਿਓ ਫੁੱਲਾਂ ਦੀ, ਵਰਖਾ ਕਰ ਦਿਓ ਫੁੱਲਾਂ ਦੀ। ਮਾਂ ਦਾ ਜਨਮ ਦਿਹਾੜਾ ਆਇਆ, ਵਰਖਾ ਕਰ ਦਿਓ ਫੁੱਲਾਂ ਦੀ। ਮਾਂ ਦਾ ਜਨਮ ਦਿਹਾੜਾ ਆਇਆ, ਵਰਖਾ ਕਰ ਦਿਓ ਫੁੱਲਾਂ ਦੀ।
ਕਰ ਦਿਓ ਫੁੱਲਾਂ ਦੀ।
ਅੱਜ ਲੱਗਦਾ ਏ ਹੋ ਗਈਆਂ ਨੇ ਸਭ ਮਨਜ਼ੂਰ ਦੁਆਵਾਂ, ਸਭ
ਮਨਜ਼ੂਰ ਦੁਆਵਾਂ, ਸਭ ਮਨਜ਼ੂਰ ਦੁਆਵਾਂ,
ਅੱਜ ਲੱਗਦਾ ਏ ਹੋ ਗਈਆਂ ਨੇ ਸਭ ਮਨਜ਼ੂਰ ਦੁਆਵਾਂ।
ਮਨਜ਼ੂਰ ਦੁਆਵਾਂ, ਸਭ ਮਨਜ਼ੂਰ ਦੁਆਵਾਂ,
ਕਿਹੜਾ ਕਿਹੜਾ ਮੰਨਦਾ? ਸਾਰਿਆਂ ਤੇ ਮਾਂ ਦੀ ਮਿਹਰਾਂ ਹੁੰਦੀਆਂ ਨੇ। ਟਾਈਮ ਜ਼ਰੂਰ ਲੱਗਦਾ ਹੈ, ਪਰ ਜਦੋਂ ਟਾਈਮ ਆਉਂਦਾ ਪੂਰੀ ਮਿਹਰ ਹੁੰਦੀ ਹੈ। ਹੱਥ ਖੜੇ ਕਰਕੇ ਦੱਸੋ, ਅੱਜ ਲੱਗਦਾ ਏ ਹੋ ਗਈਆਂ ਨੇ ਸਭ ਮਨਜ਼ੂਰ ਦੁਆਵਾਂ, ਸਭ
ਮਨਜ਼ੂਰ ਦੁਆਵਾਂ, ਸਭ ਮਨਜ਼ੂਰ ਦੁਆਵਾਂ,
ਸਾਰਿਆਂ ਉੱਤੇ ਕਰ ਦਿੱਤੀਆਂ ਨੇ ਮਿਹਰਾਂ ਭਰੀਆਂ ਛਾਵਾਂ,
ਮੇਰਾ ਭਰੀਆਂ ਛਾਵਾਂ, ਭਰੀਆਂ ਛਾਵਾਂ।
ਮੇਰਾ। ਅਗਲੀ ਲਾਈਨ ਇਹ ਮੈਂ ਆਪਣੇ ਆਪ ਤੇ ਸਮਝਦਾ, ਪਰ ਜਿਹਨੂੰ ਜਿਹਨੂੰ ਗੁਰੂ ਮਹਾਰਾਜ ਨਾਲ ਪਿਆਰ ਹੈ, ਮਾਂ ਲਾਲ ਭਵਾਨੀ ਜੀ ਨਾਲ ਪਿਆਰ ਹੈ, ਉਹ ਵੀ ਸਮਝੇਗਾ। ਲੈ ਲਈ ਜ਼ਿੰਮੇਵਾਰੀ ਇਹਨਾਂ ਮੇਰੀਆਂ ਭੁੱਲਾਂ ਦੀ,
ਇਹਨਾਂ ਮੇਰੀਆਂ ਭੁੱਲਾਂ ਦੀ,
ਹੋ ਲੈ ਲਈ ਜ਼ਿੰਮੇਵਾਰੀ ਇਹਨਾਂ ਮੇਰੀਆਂ ਭੁੱਲਾਂ ਦੀ।
ਇਹਨਾਂ ਮੇਰੀਆਂ ਭੁੱਲਾਂ ਦੀ,
ਹੋ ਮੇਰੀ ਲਾਲ ਭਵਾਨੀ ਆ ਗਈ, ਵਰਖਾ ਕਰ ਦਿਓ ਫੁੱਲਾਂ ਦੀ।
ਕਰ ਦਿਓ ਫੁੱਲਾਂ ਦੀ।
ਮੇਰੀ ਲਾਲ ਭਵਾਨੀ ਆ ਗਈ, ਵਰਖਾ ਕਰ ਦਿਓ ਫੁੱਲਾਂ ਦੀ।
ਲਾਲ ਭਵਾਨੀ ਆ ਗਏ, ਵਰਖਾ ਕਰ ਦਿਓ ਫੁੱਲਾਂ ਦੀ।
ਹੋ ਮੇਰੀ ਲਾਲ ਭਵਾਨੀ ਆ ਗਈ, ਵਰਖਾ ਕਰ ਦਿਓ ਫੁੱਲਾਂ ਦੀ।
ਮੇਰੀ ਲਾਲ ਭਵਾਨੀ ਆ ਗਏ, ਵਰਖਾ ਕਰ ਦਿਓ ਫੁੱਲਾਂ ਦੀ।
ਹੋ ਵਰਖਾ ਕਰ ਦਿਓ ਫੁੱਲਾਂ ਦੀ,
ਵਰਖਾ ਕਰ ਦਿਓ ਫੁੱਲਾਂ ਦੀ,
ਹੋ ਵਰਖਾ ਕਰ ਦਿਓ ਫੁੱਲਾਂ ਦੀ।
ਵਰਖਾ ਕਰ ਦਿਓ ਫੁੱਲਾਂ ਦੀ।
ਓ ਮੇਰੀ ਲਾਲ ਭਵਾਨੀ ਆ ਗਈ, ਵਰਖਾ ਕਰ ਦਿਓ ਫੁੱਲਾਂ ਦੀ। ਮੇਰੀ ਲਾਲ
ਭਵਾਨੀ ਆ ਗਏ, ਵਰਖਾ ਕਰ ਦਿਓ ਫੁੱਲਾਂ ਦੀ।
ਮੇਰੀ ਲਾਲ ਭਵਾਨੀ ਆ ਗਈ, ਵਰਖਾ ਕਰ ਦਿਓ ਫੁੱਲਾਂ ਦੀ।
ਮੇਰੀ ਲਾਲ ਭਵਾਨੀ ਆ ਗਏ, ਵਰਖਾ ਕਰ ਦਿਓ ਫੁੱਲਾਂ ਦੀ।
ਓ ਬੱਲੇ ਬੱਲੇ ਕਿ ਗੁਰਾਂ ਦਰ ਮੇਲਾ ਲੱਗਿਆ,
ਬੱਲੇ ਬੱਲੇ ਕਿ ਗੁਰਾਂ ਦਰ ਮੇਲਾ ਲੱਗਿਆ,
ਓ ਬੱਲੇ ਬੱਲੇ ਕਿ ਮਈਆ ਦਰ ਮੇਲਾ ਲੱਗਿਆ।
ਬੱਲੇ ਬੱਲੇ ਕਿ ਮਈਆ ਦਰ ਮੇਲਾ ਲੱਗਿਆ।
ਮੇਲਾ ਸੁੱਕਾ ਸੁੱਕਾ ਲਾਓਗੇ ਤੁਸੀਂ? ਨੱਚ ਕੇ, ਹਾਜ਼ਰੀ ਲਾ ਕੇ, ਤਾੜੀ ਵਜਾ ਕੇ। ਹੋ ਬੱਲੇ ਬੱਲੇ ਕਿ ਮਈਆ ਦਰ ਮੇਲਾ ਲੱਗਿਆ,
ਬੱਲੇ ਕਿ ਮਈਆ ਦਰ ਮੇਲਾ ਲੱਗਿਆ,
ਸ਼ਾਵਾ ਸ਼ਾਵਾ ਕਿ ਮਈਆ ਦਰ ਮੇਲਾ ਲੱਗਿਆ।
ਸ਼ਾਵਾ ਕਿ ਮਈਆ ਦਰ ਮੇਲਾ ਲੱਗਿਆ।
ਹੋ ਸਾਰੇ ਨੱਚ ਨੱਚ, ਹੋ ਸਾਰੇ ਨੱਚ ਨੱਚ, ਪਰ ਲੱਗ ਨਹੀਂ ਰਿਹਾ ਤੁਸੀਂ ਨੱਚ ਰਹੇ ਹੋ। ਹੋ ਸਾਰੇ ਨੱਚ ਨੱਚ, ਸਾਰੇ ਨੱਚ ਨੱਚ,
ਸਾਰੇ ਨੱਚ ਨੱਚ
ਸਾਰੇ ਨੱਚ ਨੱਚ ਮਈਆ ਨੂੰ ਮਨਾਉਂਦੇ, ਮਈਆ ਦਰ ਮੇਲਾ ਲੱਗਿਆ।
ਬੱਲੇ ਕੇ ਮਈਆ ਦਰ ਮੇਲਾ ਲੱਗਿਆ।
ਉਹ ਜਾਵਾ ਜਾਵਾ ਕੇ ਮਈਆ ਦਰ ਮੇਲਾ ਲੱਗਿਆ।
ਬੱਲੇ ਕੇ ਮਈਆ ਦਰ ਮੇਲਾ ਲੱਗਿਆ।
ਉਹ ਬੱਲੇ ਬੱਲੇ ਮੈਂ ਆਵਾਂ ਜਾਵਾਂ ਤੇਰੇ ਕਰਕੇ।
ਬੱਲੇ ਮੈਂ ਆਵਾਂ ਜਾਵਾਂ ਤੇਰੇ ਕਰਕੇ।
ਉਹ ਛਾਵਾਂ ਛਾਵਾਂ ਮੈਂ ਆਵਾਂ ਜਾਵਾਂ ਤੇਰੇ ਕਰਕੇ।
ਮੈਂ ਆਵਾਂ ਜਾਵਾਂ ਤੇਰੇ ਕਰਕੇ।
ਉਹ ਬੱਲੇ ਬੱਲੇ ਮੈਂ ਆਵਾਂ ਜਾਵਾਂ ਤੇਰੇ ਕਰਕੇ।
ਬੱਲੇ ਮੈਂ ਆਵਾਂ ਜਾਵਾਂ ਤੇਰੇ ਕਰਕੇ।
ਉਹ ਕੋਈ ਕੰਮ ਨਾ, ਕੋਈ ਕੰਮ ਨਾ, ਕੋਈ ਕੰਮ ਨਾ ਮੰਦਰ ਵਿੱਚ ਮੇਰਾ, ਆਵਾਂ ਜਾਵਾਂ ਤੇਰੇ ਕਰਕੇ। ਬੱਲੇ ਬੱਲੇ ਮੈਂ ਆਵਾਂ ਜਾਵਾਂ ਜਾਵਾਂ ਜਾਵਾਂ
ਤੇਰੇ ਕਰਕੇ। ਆਵਾਂ ਜਾਵਾਂ ਤੇਰੇ ਕਰਕੇ।
ਉਹ ਬੱਲੇ ਬੱਲੇ ਮੈਂ ਆਵਾਂ ਜਾਵਾਂ ਤੇਰੇ ਕਰਕੇ।
ਬੱਲੇ ਮੈਂ ਆਵਾਂ ਜਾਵਾਂ ਤੇਰੇ ਕਰਕੇ।
ਉਹ ਬੱਲੇ ਬੱਲੇ ਕੇ ਮਈਆ ਦਰ ਮੇਲਾ ਲੱਗਿਆ। ਬੱਲੇ ਬੱਲੇ
ਕੇ ਮਈਆ ਦਰ ਮੇਲਾ ਲੱਗਿਆ।
ਬੱਲੇ ਬੱਲੇ ਕੇ ਮਈਆ ਦਰ ਮੇਲਾ ਲੱਗਿਆ।
ਕੇ ਮਈਆ ਦਰ ਮੇਲਾ ਲੱਗਿਆ।
ਸ਼ਾਵਾ ਸ਼ਾਵਾ ਕੇ ਮਈਆ ਦਰ ਮੇਲਾ ਲੱਗਿਆ।
ਕੇ ਮਈਆ ਦਰ ਮੇਲਾ ਲੱਗਿਆ।
ਬੋਲ ਸਾਚੇ ਦਰਬਾਰ। ਇੱਕ ਛੋਟੀ ਜਿਹੀ ਦੋ ਲਾਈਨਾਂ ਬਸ, ਆਪਣਾ ਭਜਨ ਆ ਰਿਹਾ ਲਾਲ ਭਵਾਨੀ ਮਾਤਾ ਜੀ ਦਾ। ਕੋਸ਼ਿਸ਼ ਕੀਤੀ ਹੈ, ਉਹਨਾਂ ਦਾ ਆਸ਼ੀਰਵਾਦ ਹੋਇਆ, ਹਫਤੇ ਤੱਕ ਰਿਲੀਜ਼ ਹੋਊਗਾ। ਜੇ ਤੁਹਾਨੂੰ ਅੱਛਾ ਲੱਗੇ, ਛੋਟਾ ਭਰਾ ਛੋਟਾ ਬੱਚਾ ਸਮਝ ਕੇ ਸਪੋਰਟ ਕਰਨਾ। ਬਾਕੀ ਮਾਤਾ ਜੀ ਦਾ ਆਸ਼ੀਰਵਾਦ ਤਾਂ ਹੈਗਾ ਹੀ ਹੈ। ਢੋਲ ਵਾਲੇ ਭਾਜੀ ਨਾਰਾਜ਼ਗੀ ਤਾਂ ਨਹੀਂ ਕੋਈ? ਤੁਸੀਂ ਵਿੱਚ ਵਜਾ ਨਹੀਂ ਰਹੇ ਸੀ,
ਪਲੇਅਰ ਚੇਂਜ ਹੋ ਗਿਆ।
ਨਾਲ ਸਾਥ ਦੇਣਾ। ਬੰਟੀ ਭਾਜੀ। ਮੇਰੀ ਲਾਲ ਭਵਾਨੀ ਮਾਂ ਤੇਰਾ ਲਾਲ ਪੁਕਾਰਦਾ। ਇਹ ਮੇਰੀ ਆਵਾਜ਼ ਨਹੀਂ ਹੈ, ਤੁਹਾਡੀ ਸਾਰਿਆਂ ਦੀ ਆਵਾਜ਼ ਹੈ। ਮੇਰੀ ਲਾਲ ਭਵਾਨੀ ਮਾਂ ਤੇਰਾ ਲਾਲ ਪੁਕਾਰਦਾ। ਲਾਲ ਭਵਾਨੀ
ਤੇਰਾ ਲਾਲ ਪੁਕਾਰਦਾ।
ਲਾਲ ਭਵਾਨੀ ਮਾਂ ਤੇਰਾ ਲਾਲ ਪੁਕਾਰਦਾ।
ਭਵਾਨੀ ਮਾਂ ਤੇਰਾ ਲਾਲ ਪੁਕਾਰਦਾ।
ਜੇ ਤੂੰ ਨਾਲ ਮੇਰੇ ਮੈਂ ਤਾਂ ਕਦੇ ਵੀ ਨਾ ਹਾਰਦਾ।
ਤੂੰ ਨਾਲ ਮੇਰੇ ਮੈਂ ਤਾਂ ਕਦੇ ਵੀ ਨਾ ਹਾਰਦਾ।
ਹੋ ਜੇ ਤੂੰ ਨਾਲ ਮੇਰੇ ਮੈਂ ਤਾਂ ਕਦੇ ਵੀ ਨਾ ਹਾਰਦਾ।
ਜੇ ਤੂੰ ਨਾਲ ਮੇਰੇ ਮੈਂ ਤਾਂ ਕਦੇ ਵੀ ਨਾ ਹਾਰਦਾ।
ਮੇਰੀ ਲਾਲ ਭਵਾਨੀ ਮਾਂ, ਲਾਲ ਭਵਾਨੀ ਮਾਂ ਤੇਰਾ ਲਾਲ ਪੁਕਾਰਦਾ। ਲਾਲ ਭਵਾਨੀ
ਤੇਰਾ ਲਾਲ ਪੁਕਾਰਦਾ।
ਲਾਲ ਭਵਾਨੀ ਮਾਂ ਤੇਰਾ ਲਾਲ ਪੁਕਾਰਦਾ।
ਭਵਾਨੀ ਮਾਂ ਤੇਰਾ ਲਾਲ
ਮੁਸ਼ਕਿਲਾਂ ਜਦ ਮਾਂ ਮੈਨੂੰ ਸਤਾਇਆ,
ਜਦ ਮਾਂ ਮੈਨੂੰ ਸਤਾਇਆ,
ਮੁਸ਼ਕਿਲਾਂ ਜਦ ਮਾਂ ਮੈਨੂੰ ਸਤਾਇਆ,
ਜਦ ਮਾਂ ਮੈਨੂੰ ਸਤਾਇਆ।
ਇਹ ਮੇਰੀਆਂ ਹੱਡ ਬੀਤੀਆਂ ਨੇ। ਵਕਤ ਐਸਾ ਆਂਦਾ, ਕਿਸੇ ਨੂੰ ਨਹੀਂ ਛੱਡਦਾ, ਮੈਨੂੰ ਵੀ ਨਹੀਂ ਛੱਡਿਆ ਸੀ। ਪਰ ਮੇਰੇ ਗੁਰੂ ਮਹਾਰਾਜ ਜੀ ਦਾ ਜਿਹੜਾ ਮੇਰੇ ਸਿਰ ਤੇ ਹੱਥ ਹੈ, ਉਹਨਾਂ ਦੀ ਬਦੌਲਤ ਉਹਨਾਂ ਨੇ ਐਸੇ ਐਸੇ ਰਸਤਿਆਂ 'ਚੋਂ ਮੈਨੂੰ ਕੱਢਿਆ ਤੇ ਆਪਣੇ ਨਾਲ ਜੋੜ ਕੇ ਰੱਖਿਆ। ਜ਼ਿੰਦਗੀ ਭਰ ਇਹੀ ਦੁਆ, ਇਹੀ ਮਨੋਕਾਮਨਾ ਰਹੇਗੀ, ਬਸ ਗੁਰੂ ਚਰਨਾਂ 'ਚ ਲੱਗੇ ਰਹੀਏ, ਆਪਣੇ ਚਰਨਾਂ ਤੋਂ ਦੂਰ ਨਾ ਕਰਨ। ਮੁਸ਼ਕਿਲਾਂ ਜਦ ਮਾਂ ਮੈਨੂੰ ਸਤਾਇਆ, ਮਾਤਾ ਜੀ ਤੁਸਾਂ ਆਪ ਬਚਾਇਆ, ਆਪਣੇ ਸਾਥ ਤੁਸੀਂ ਛੱਡਿਆ ਮੇਰਾ, ਆਪਣੇ ਸਾਥ ਤੁਸੀਂ ਛੱਡਿਆ ਮੇਰਾ, ਰੋਂਦੇ ਨੂੰ ਤੁਸਾਂ ਗਲ ਨਾਲ ਲਾਇਆ, ਰੋਂਦੇ ਨੂੰ ਤੁਸਾਂ ਗਲ ਨਾਲ ਲਾਇਆ। ਅੱਛਾ, ਫਿਰ ਮੈਂ ਪਹਿਲਾਂ ਵੀ ਕਿਹਾ ਸੀ, ਜਦੋਂ ਕਿਰਪਾ ਹੁੰਦੀ ਹੈ ਤੇ ਬਾ ਕਮਾਲ ਕਿਰਪਾ ਹੁੰਦੀ ਹੈ। ਦੁੱਧ ਪੁੱਤ ਦੇ ਕੇ ਮੇਰਾ ਜੀਵਨ ਸਵਾਰਤਾ, ਦੁੱਧ ਪੁੱਤ ਦੇ ਕੇ ਮੇਰਾ, ਨਾਲੇ ਤਾਂ ਕੰਮ ਵੀ ਦਿੱਤਾ ਤੇ ਨਾਲੇ ਨਾਲ ਹੀ ਪੁੱਤ ਵੀ ਦਿੱਤਾ। ਦੁੱਧ ਪੁੱਤ ਦੇ ਕੇ ਮੇਰਾ ਜੀਵਨ ਸਵਾਰਤਾ, ਦੁੱਧ ਪੁੱਤ
ਦੇ ਕੇ ਮੇਰਾ ਜੀਵਨ ਸਵਾਰਦਾ,
ਮੇਰੀ ਲਾਲ ਭਵਾਨੀ ਮਾਂ ਤੇਰਾ ਲਾਲ ਪੁਕਾਰਦਾ, ਲਾਲ ਭਵਾਨੀ ਮੇਰੀ ਲਾਲ ਭਵਾਨੀ ਮਾਂ ਤੇਰਾ ਲਾਲ ਪੁਕਾਰਦਾ, ਓ ਲਾਲ ਭਵਾਨੀ ਮਾਂ ਤੇਰਾ ਲਾਲ ਪੁਕਾਰਦਾ, ਲਾਲ ਪੁਕਾਰਦਾ, ਲਾਲ ਪੁਕਾਰਦਾ, ਓ ਲਾਲ ਪੁਕਾਰਦਾ, ਲਾਲ ਪੁਕਾਰਦਾ। ਬੋਲ ਸਾਚੇ ਦਰਬਾਰ ਕੀ ਜੈ।